ਕਿੱਥੇ ਆਈ? ਪ੍ਰਧਾਨ ਜੀ, ਅੱਜ ਲੱਡੂ ਵੰਡੇ ਗਏ ਮੰਡੀ ਵਿੱਚ, ਕਿਹਦੀ ਖੁਸ਼ੀ 'ਚ ਵੰਡੇ ਗਏ?
ਇਹ ਜੀ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਜੇ ਸਾਰੇ ਪੰਜਾਬ ਵਿੱਚ। ਉਸ ਖੁਸ਼ੀ ਵਿੱਚ ਸਾਰੀ ਆੜ੍ਹਤੀ ਐਸੋਸੀਏਸ਼ਨ ਵੱਲੋਂ ਲੱਡੂ ਵੰਡੇ ਗਏ ਜੇ। ਸਾਰਿਆਂ ਦਾ ਮੂੰਹ ਮਿੱਠਾ ਕਰਾ ਕੇ ਸਾਰਿਆਂ ਨੂੰ ਵਧਾਈ ਦਿੱਤੀ ਗਈ ਜੀ।
ਗੁਰਦਾਸਪੁਰ ਦੀ ਵੀ ਵੱਡੀ ਇੱਕ ਜਿੱਤ ਹੋਈ ਹੈ ਪ੍ਰਾਪਤ।
ਗੁਰਦਾਸਪੁਰ ਵਿੱਚ ਬਹੁਤ ਹੀ ਵੱਡੀ ਜਿੱਤ ਹੋਈ ਹੈ ਜੀ। ਇਹ ਸਾਰੀ ਰਮਨ ਬਹਿਲ ਜੀ ਦੀ ਮਿਹਨਤ ਦਾ ਨਤੀਜਾ ਜੀ। ਉਹਨਾਂ ਦੇ ਜਿਹੜੇ ਆ ਸਾਰੇ ਕੰਮ ਜਿਹੜੇ ਕੀਤੇ ਗਏ ਆ, ਉਹਨਾਂ ਨੂੰ ਸਾਰਿਆਂ ਨੂੰ ਵੋਟ ਪਈ ਜੀ।
ਤੁਹਾਡੀ ਯੂਨੀਅਨ ਜਿਹੜਾ ਪੂਰਾ ਸਮਰਥਨ ਦਿੰਦੀ ਨਾਲ?
ਸਾਰੀ ਯੂਨੀਅਨ ਨੇ ਬਹੁਤ ਹੀ ਖੁਸ਼ੀ ਮਨਾਈ ਜੇ। ਆੜ੍ਹਤੀ ਐਸੋਸੀਏਸ਼ਨ ਨੇ, ਸਾਰੀ ਯੂਨੀਅਨ ਨੇ ਬਹੁਤ ਖੁਸ਼ੀ ਮਨਾਈ, ਸਾਰੀ ਮੰਡੀ ਨੇ।
ਉਮੀਦਾਂ ਭਾਜੀ ਸਰਕਾਰ ਤੋਂ ਜੀ?
ਸਰਕਾਰ ਤੋਂ ਜੀ ਬਹੁਤ ਹੀ ਵਧੀਆ ਸਰਕਾਰ ਕੰਮ ਕਰ ਰਹੀ ਹੈ ਜੀ। ਇਹ ਤੁਸੀਂ ਦੇਖਿਆ ਹੀ ਹੈ ਜੀ, ਜਿੰਨੀ ਵੋਟ ਪਈ ਹੈ, ਇਹ ਸਾਰੇ ਸਰਕਾਰ ਦੇ ਮਤਲਬ ਵੀ ਕਾਰਜਕਾਲ ਨੂੰ, ਕੰਮਾਂ ਨੂੰ ਵੋਟ ਪਈ ਜੀ। ਹਾਂਜੀ, ਸਰਕਾਰ ਬਹੁਤ ਹੀ ਵਧੀਆ ਮਤਲਬ ਵੀ ਕੰਮ ਕਰ ਰਹੀ ਹੈ, ਸਾਰੇ ਆਪਣੇ ਪੰਜਾਬ ਵਿੱਚ ਬਹੁਤ ਹੀ ਵਧੀਆ ਕੰਮ ਕਰ ਰਹੀ ਜੀ। ਹਾਂਜੀ।
2027 'ਚ ਵੀ ਇਹਨਾਂ ਨੂੰ ਫਾਇਦਾ ਮਿਲੇਗਾ ਭਾਜੀ?
ਬਿਲਕੁਲ ਜੀ, ਬਿਲਕੁਲ। ਇਹ ਸਾਰੇ ਜਿਹੜੇ ਲੋਕਾਂ ਦੀ ਸੇਵਾ ਕੀਤੀ ਗਈ ਹੈ ਸਾਰੀ ਸਰਕਾਰ ਵੱਲੋਂ ਤੇ ਉਹਨੂੰ ਹੀ ਵੋਟਾਂ ਪੈਣੀਆਂ ਬਹੁਤ ਜੀ। ਹਾਂਜੀ।
ਬਹਿਲ ਸਾਹਿਬ
ਜਿੰਦਾਬਾਦ। ਇਸ ਜਿੱਤਣ ਲਈ ਸਾਰੀ ਆਮ ਆਦਮੀ ਪਾਰਟੀ ਨੂੰ, ਰਮਨ ਬਹਿਲ ਜੀ ਨੂੰ ਬਹੁਤ ਬਹੁਤ ਵਧਾਈਆਂ ਜੀ।
ਰਾਮ ਰਾਮ ਜੀ ਸਾਰੀ ਜਨਤਾ ਨੂੰ। ਮੇਰੇ ਵੱਲੋਂ ਤੇ ਸਾਡੀ ਮੰਡੀ ਐਸੋਸੀਏਸ਼ਨ ਵੱਲੋਂ ਸ਼੍ਰੀਮਾਨ ਰਮਨ ਬਹਿਲ ਜੀ ਨੂੰ ਬਹੁਤ ਬਹੁਤ ਵੱਡੀ ਮੁਬਾਰਕਾਂ ਜੀ, ਜਿਹੜੀ ਉਹਨਾਂ ਨੇ ਇੰਨੀ ਵੱਡੀ ਜਿੱਤ ਕੀਤੀ ਗੁਰਦਾਸਪੁਰ ਡਿਸਟ੍ਰਿਕਟ 'ਚੋਂ। ਤੇ ਮੈਂ ਇਹੀ ਚਾਹੁੰਦਾ ਕਿ ਉਹ ਸਾਰਿਆਂ ਨੂੰ ਇਕਜੁੱਟ ਲੈ ਕੇ ਨਾਲ ਚੱਲਣ, ਆਪਣੇ ਸ਼ਹਿਰ ਦਾ ਵਿਕਾਸ ਕਰਨ, ਗੁੰਡਾਗਰਦੀ ਤੇ ਲਗਾਮ ਪਾਉਣ ਤੇ ਜੋ ਵੀ ਹੈ ਉਹਨਾਂ ਨੂੰ, ਭਗਵੰਤ ਮਾਨ ਜੀ ਨੂੰ ਤੇ ਬਹੁਤ ਬਹੁਤ ਮੇਰੇ ਵੱਲੋਂ ਸ਼ੁਭਕਾਮਨਾਵਾਂ।
2027 'ਚ ਵੀ ਉਮੀਦ ਹੈ ਵੀ ਇਹ ਜਿੱਤ ਪ੍ਰਾਪਤ ਕਰਨਗੇ?
ਜ਼ਰੂਰ ਕਰਨਗੇ ਜੀ, ਜੇ ਕੰਮ ਵਧੀਆ ਕਰ ਰਹੇ ਹੈਗੇ ਆ ਤੇ ਸਾਡੀ ਜਨਤਾ ਉਹਨਾਂ ਨੂੰ ਸਮਰਥਨ ਕਰ ਰਹੀ ਹੈ। ਸਾਡੀ ਪੂਰੀ ਆਸ਼ਾ ਹੈ ਕਿ ਉਹ ਲਾਸਟ ਤੱਕ ਚੱਲਦੇ ਰਹਿਣਗੇ, ਵਧੀਆ ਕੰਮ ਕਰਨਗੇ।
ਮੰਡੀ ਵਿੱਚ ਲੱਡੂ ਵੰਡ ਕੇ?
ਮੰਡੀ 'ਚ ਦੇਖੋ ਲੱਡੂ ਵੰਡੇ ਗਏ, ਐਸੇ ਖੁਸ਼ੀ 'ਚ ਉਤਸ਼ਾਹ ਹੁੰਦਾ ਹੈ ਕਿ ਜਨਤਾ 'ਚ ਕਿ ਆਪਣੇ ਜਿਹੜੇ ਲੀਡਰ ਚੁਣੇ ਗਏ ਆ, ਉਹਨਾਂ ਨੂੰ ਅੱਗੇ ਆਪਾਂ ਪ੍ਰਮੋਟ ਕਰੀਏ, ਉਹਨਾਂ ਨੂੰ ਆਪਾਂ ਸਮਰਥਨ ਦਈਏ ਆਪਣਾ।
ਹਾਂਜੀ, ਦੇਖੋ ਜੀ, ਜਿਹੜੀ ਕੱਲ੍ਹ ਆਮ ਆਦਮੀ ਪਾਰਟੀ ਨੂੰ ਬੜੀ ਵੱਡੀ ਜਿੱਤ ਮਿਲੀ ਆ ਪੰਜਾਬ ਦੇ ਵਿੱਚੋਂ, ਕਿਉਂਕਿ ਸਾਡਾ ਭਗਵੰਤ ਸਿੰਘ ਮਾਨ ਬਹੁਤ ਵਧੀਆ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ ਤੇ ਇੱਥੇ ਗੁਰਦਾਸਪੁਰ ਦੀ ਜਿਹੜੀ ਜਿੱਤ ਹੋਈ ਆ ਜੀ, ਇਹ ਤੇ ਬਹੁਤ ਵੱਡੀ ਇਤਿਹਾਸਿਕ ਜਿੱਤ ਹੋਈ ਆ ਔਰ ਸਾਰੇ ਹੀ ਵਰਕਰਾਂ ਦੇ ਵਿੱਚ ਬੜੀ ਖੁਸ਼ੀ ਆ ਇਸ ਚੀਜ਼ ਦੀ ਕਿ ਲੱਡੂ ਵੰਡੇ ਗਏ ਨੇ ਇੱਥੇ ਧਰਮਿੰਦਰ ਪ੍ਰਧਾਨ ਜੀ ਨੇ ਸਾਰੇ ਮਿਲ ਕੇ ਔਰ ਬਹੁਤ ਖੁਸ਼ੀ ਦੀ ਲਹਿਰ ਇੱਕ ਬਣੀ ਹੈ। ਸਭ ਨੂੰ ਬਹੁਤ ਬਹੁਤ ਵਧਾਈਆਂ ਜੀ।
ਉਹਨਾਂ ਦੀ ਬਦੌਲਤ ਹੀ ਗੁਰਦਾਸਪੁਰ ਜਿੱਤ ਹੋਈ ਹੈ।
ਉਹਨਾਂ ਦੀ ਬਦੌਲਤ ਜੀ, ਬਹੁਤ ਕੰਮ ਕੀਤੇ ਨੇ ਔਰ ਬਹੁਤ ਇਮਾਨਦਾਰ ਬੰਦੇ ਨੇ।